ਉਧਰ ਮਾਛੀਵਾੜਾ ਇਲਾਕੇ ਵਿੱਚ ਨਵੀਂ ਬੀਜੀ ਕਣਕ ਦੀ ਫਸਲ ਨੂੰ ਸੁੰਡੀ ਅਤੇ ਫੰਗਸ ਦੀ ਬਿਮਾਰੀ ਨੇ ਚਪੇਟ ਦੇ ਵਿੱਚ ਲੈ ਲਿਆ, ਜਿਸ ਕਾਰਨ ਕਿਸਾਨ ਇਸ ਨੂੰ ਵਾਹੁਣ ਦੇ ਲਈ ਮਜਬੂਰ ਹੋ ਗਏ ਨੇ। ਸੋ ਦੱਸ ਦਈਏ ਕਿ ਅੱਜ ਮਾਛੀਵਾੜਾ ਨੇੜਲੇ ਪਿੰਡ ਤਖਰਾ ਦੇ ਕਿਸਾਨ ਸੁਰਜੀਤ ਸਿੰਘ ਨੇ ਦੱਸਿਆ ਹੈ ਕਿ ਉਸਨੇ ਸਤਾਰਾਂ ਏਕੜ ਕਣਕ ਸਰਕਾਰ ਦੀਆਂ ਹਦਾਇਤਾਂ ਅਨੁਸਾਰ ਬਿਨਾਂ ਪਰਾਲੀ ਨੂੰ ਅੱਗ ਲਗਾਏ ਖੇਤਾਂ ਵਿੱਚ ਵਾਹ ਕੇ ਕਣਕ ਦੀ ਬਿਜਾਈ ਕੀਤੀ ਸੀ। ਉਹਨਾਂ ਦੱਸਿਆ ਕਿ ਕੁਝ ਦਿਨ ਬਾਅਦ ਉਸਨੇ ਦੇਖਿਆ ਕਿ ਖੇਤਾਂ ਦੇ ਵਿੱਚ ਕਣਕ ਦਾ ਬੂਟਾ ਪੂਰੀ ਤਰ੍ਹਾਂ ਵੱਧ ਨਹੀਂ ਰਿਹਾ ਤੇ ਜਦੋਂ ਉਸਨੇ ਪੁੱਟ ਕੇ ਵੇਖਿਆ ਤਾਂ ਸੁੰਡੀ ਅਤੇ ਫੰਗਸ ਦੀ ਬਿਮਾਰੀ ਫੈਲ ਗਈ ਸੀ। ਕਿਸਾਨਾਂ ਨੇ ਦੋਸ਼ ਲਗਾਇਆ ਕਿ ਇਸ ਵਾਰ ਸਖਤੀ ਕਾਰਨ ਉਹਨਾਂ ਪਰਾਲੀ ਨੂੰ ਅੱਗ ਨਹੀਂ ਲਗਾਈ ਹੈ ਤੇ ਇਸ ਨੂੰ ਖੇਤਾਂ ਦੇ ਵਿੱਚ ਵਾਹ ਕੇ ਕਣਕ ਬੀਜ ਦਿੱਤੀ, ਜਿਸ ਕਾਰਨ ਇਹ ਬਿਮਾਰੀ ਪੈ ਗਈ ਹੈ। ਇਸ ਸੰਬੰਧੀ ਜਦੋਂ ਖੇਤੀਬਾੜੀ ਵਿਭਾਗ ਦੇ ਅਧਿਕਾਰੀ ਗਗਨਦੀਪ ਦੇ ਨਾਲ ਗੱਲਬਾਤ ਕੀਤੀ ਤਾਂ ਉਹਨਾਂ ਕਿਹਾ ਕਿ ਨਵੀਂ ਬੀਜੀ ਕਣਕ ਦੀ ਫਸਲ ਨੂੰ ਬਿਮਾਰੀ ਪੈਣ ਬਾਰੇ ਉਹਨਾਂ ਨੂੰ ਕੋਈ ਜਾਣਕਾਰੀ ਨਹੀਂ ਹੈ। ਉਹਨਾਂ ਕਿਹਾ ਕਿ ਉਹ ਤੁਰੰਤ ਪਿੰਡ ਰਾਣਵਾ ਤੇ ਤਖਰਾਂ ਦਾ ਦੌਰਾ ਕਰਕੇ ਖੇਤਾਂ ਦੇ ਵਿੱਚ ਜਾ ਕੇ ਜਾਇਜ਼ਾ ਲੈਣਗੇ ਕਿ ਇਹ ਬਿਮਾਰੀ ਕਿਉਂ ਪੈ ਗਈ ਹੈ।
ਜਸਵਿੰਦਰ ਸਿੰਘ ਲੰਬੜਦਾਰ ਤੱਖਰਾਂ ਜੀ।
ਕੀ ਤੁਸੀਂ ਆਪਣੀ ਤੁਹਾਡੀ ਫਸਲ ਨੂੰ ਕੀ ਪ੍ਰੋਬਲਮ ਆਈ ਹੈ ਜੀ?
ਸਾਡੇ ਅਹ, ਖੇਤਾਂ ਦੇ ਵਿੱਚ ਜੀ ਸੁੰਡੀ ਆ ਗਈ ਬਹੁਤ, ਨਾ ਪਰਾਲੀ ਨੂੰ ਅੱਗ ਲੱਗਣ ਕਾਰਨ।
ਕਿੰਨੇ ਕੁ ਏਕੜ ਬਾਅਦ ਜ਼ਮੀਨ ਤੁਸੀਂ ਵਾਹੀ ਹੈ ਜੀ?
ਅਸੀਂ ਦੋ ਏਕੜ ਵਾਹਤੀ ਜੀ।
ਦੁਬਾਰਾ ਬੀਜਤੀ ਜੀ?
ਨਹੀਂ, ਬਿਜਾਈ ਤਾਂ ਹਜੇ ਹੋਣੀ ਨਹੀਂ ਜੀ, ਉਹ ਗਿੱਲਾ ਪਿਆ ਖੇਤਾਂ 'ਚ, ਗਿੱਲਿਆ ਕਰਿਆ ਜੀ।
ਕਿੰਨਾ ਖਰਚਾ ਆ ਗਿਆ ਤੁਹਾਡਾ ਜੀ?
ਸਾਡਾ ਅੱਠ ਤੋਂ ਦਸ ਹਜ਼ਾਰ ਰੁਪਇਆ ਖਰਚਾ ਆ ਗਿਆ ਜੀ।
ਕਿਸੇ ਮਹਿਕਮੇ ਦੇ ਨਾਲ ਸੰਬੰਧਿਤ ਅਧਿਕਾਰੀ ਨਾਲ ਤੁਸੀਂ ਗੱਲ ਕੀਤੀ?
ਮੈਂ ਕਿ ਮੈਨੂੰ ਫੋਨ ਕਰਿਆ ਜੀ ਕਈ ਵਾਰ ਵੀ ਆ ਕੇ ਦੇਖ ਲਓ, ਸਾਡੇ ਕੋਲ ਕੋਈ ਨਹੀਂ ਪਹੁੰਚਿਆ ਹੈ।
ਪਹਿਲਾਂ ਵੀ ਕਦੇ ਪ੍ਰੋਬਲਮ ਆਈ ਹੈ?
ਨਹੀਂ, ਪਹਿਲਾਂ ਕਦੇ ਪ੍ਰੋਬਲਮ ਨਹੀਂ ਆਈ ਹੈਗੀ।
ਫੋਨ ਤੇ ਕੋਈ ਮਹਿਕਮੇ ਨੇ ਕਾਰਨ ਦੱਸਿਆ ਵੀ ਕੀ ਕਿਉਂ ਕਿਸ?
ਉਹ ਕਹਿੰਦੇ ਅਸੀਂ ਅੱਗ ਬੁਝਾਉਣ ਗਏ ਹੋਏ ਆ ਕਿਸੇ ਪਾਸੇ ਜੀ, ਬਹਾਨਾ ਲਾ ਦਿੰਦੇ।
ਸਰਕਾਰ ਤੋਂ ਕੀ ਮੰਗ ਕਰਦੇ ਹੋ ਜੀ?
ਸਰਕਾਰ ਸਾਨੂੰ ਮੁਆਵਜ਼ਾ ਦੇਵੇ ਜੀ ਜਿਹੜਾ ਸਾਡਾ ਨੁਕਸਾਨ ਹੋਇਆ ਜੀ।
ਜੀ ਤੁਹਾਨੂੰ ਅਹ, ਤੁਸੀਂ ਅਹ, ਐਤਕੀ ਤੁਹਾਨੂੰ ਮਸ਼ੀਨ ਦਿੱਤੀ ਉਹਨਾਂ ਨੇ ਪਰਾਲੀ ਨੂੰ ਜਿਹੜਾ ਅਹ, ਬਚ- ਅਹ, ਰੋਲ ਕਰਨ ਲਈ?
ਕੋਈ ਮਸ਼ੀਨਰੀ ਨਹੀਂ ਆਈ ਜੀ, ਰੋਲ ਵਾਲੀ ਕੋਈ ਨਹੀਂ ਆਈ ਹੈਗੀ।
ਨਹੀਂ, ਕੋਈ ਮਸ਼ੀਨ ਆਪ ਹੀ ਖਰਚਾ ਕਰਕੇ ਬਣਾਈ ਜੀ ਹੁਣ?
ਅਸੀਂ ਆਪੇ ਖਰਚਾ ਕਰਿਆ ਜੀ, ਉਹਨਾਂ ਨੂੰ ਪੈਸੇ ਦਿੱਤੇ ਨੇ ਤਾਂ ਚਾਰ ਪੰਜ ਪੰਜ ਸੌ ਰੁਪਏ ਕਿੱਲਾ ਦਿੱਤਾ ਤਾਂ।
ਪਿੰਡ ਤਖਰਾਂ ਜੀ, ਇਹ ਸਤਾਰਾਂ ਏਕੜ ਕਣਕ ਖਰਾਬ।
ਕੀ ਨਾਂ ਕੀ ਤੁਹਾਡਾ ਜੀ?
ਮੇਰਾ ਨਾਮ ਸਰਜੀਤ ਸਿੰਘ, ਪਿੰਡ ਤਖਰਾਂ ਜੀ।
ਹਾਂਜੀ, ਕੀ ਜ਼ਮੀਨ ਤੁਸੀਂ ਕਣਕ ਕੇ ਬਾਰੇ ਕੀ ਹੋਇਆ ਜੀ?
ਇਹਨੂੰ ਜੜ ਤੋਂ ਸੁੰਡੀ ਆ ਗਈ ਜੀ, ਨਾ ਅੱਗ ਲੱਗਣ ਕਰਕੇ ਨਾਲ।
ਕੀ ਪਰਾਲੀ ਨੂੰ ਅੱਗ ਨਹੀਂ ਲਾਈ ਹੈਗੀ?
ਹਾਂਜੀ, ਪਰਾਲੀ ਨੂੰ ਅੱਗ ਨਹੀਂ ਲਾਈ, ਵਿੱਚ ਵਾਹੀ ਆ, ਉਹਦੇ ਕਰਕੇ ਪੱਚੀ ਦਿਨ ਦੀ ਕਣਕ ਹੋ ਗਈ ਜੀ, ਜਿਹਨੂੰ ਇਹ ਪ੍ਰੋਬਲਮ ਆ ਗਈ।
ਹਾਂਜੀ,
ਸਤਾਰਾਂ ਏਕੜ ਜ਼ਮੀਨ।
ਇਹ ਪ੍ਰੋਬਲਮ ਕੀ ਆਈ ਕੀ ਹੈ ਜੀ ਇਹਨੂੰ?
ਇਹ ਸੁੰਡੀ ਆ ਗਈ ਜੀ ਇਹਦੇ ਜੜ 'ਚ।
ਜੜ ਸੁੰਡੀ ਆ ਗਈ, ਕਣਕ ਵੱਧ ਫੁੱਲ ਨਹੀਂ ਰਹੀ ਹੈਗੀ?
ਹਾਂਜੀ ਹਾਂ। ਨਹੀਂ ਜੀ, ਇਹ ਤਾਂ ਥੱਲੇ ਨੂੰ ਜਾਣ ਲੱਗ ਗਈ ਉੱਪਰ ਦੀ ਬਜਾਏ ਜੀ।
ਕਿੰਨਾ ਖਰਚਾ ਆਇਆ ਪਰ ਏਕੜ ਤੁਹਾਡਾ ਜੀ?
ਅੱਠ ਹਜ਼ਾਰ ਰੁਪਏ ਏਕੜ ਆ ਜਾਣਾ ਜੀ।
ਹੁਣ ਇਹ ਵਾਹ ਕੇ ਫਿਰ ਕੀ ਬੀਜੋਗੇ ਫਿਰ ਦੁਬਾਰਾ? ਫਿਰ ਫਿਰ ਕਿੰਨਾ ਖਰਚਾ ਆਊਗਾ?
ਹੁਣ ਦੁਬਾਰਾ ਕਣਕ ਬੀਜ ਹੋਊ, ਫਿਰ ਉਹਦਾ ਪੰਜ ਸੱਤ ਹਜ਼ਾਰ ਰੁਪਈਆ ਜੀ, ਪੰਜ ਸੱਤ ਕੁਆਂਟਲ ਝਾੜ ਵੀ ਘਟ ਜਾਣਾ।
ਤੁਸੀਂ ਸਰਕਾਰ ਤੋਂ ਮੰਗ ਨਹੀਂ ਕੀਤੀ ਵੀ ਸਾਨੂੰ ਕੀ ਸਮੱਸਿਆ ਸੀ? ਨਹੀਂ ਖੇਤੀਬਾੜੀ ਵਿਭਾਗ ਨੂੰ ਜੀ?
ਨਹੀਂ ਜੀ, ਖੇਤੀਬਾੜੀ ਵਾਲਿਆਂ ਨੇ ਕਿੱਥੇ ਪਹੁੰਚਣਾ ਜੀ ਇੱਥੇ।
ਕਿਤੇ ਤੁਸੀਂ ਫੋਨ ਕੀਤਾ ਸੀ ਖੇਤੀਬਾੜੀ, ਦੱਸਿਆ ਸੀ ਵੀ ਆਹ ਸਮੱਸਿਆ ਆਈ ਆ, ਸਾਨੂੰ ਦੱਸੋ ਹਾਲ।
ਹਾਂਜੀ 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 ਕੋਈ ਨਹੀਂ ਆਇਆ ਜੀ।
ਕੋਈ ਨਹੀਂ ਆਏਗਾ? ਸਰਕਾਰ ਤੋਂ ਕੀ ਮੰਗ ਕਰਦੇ ਹੋ ਤੁਸੀਂ ਜੀ?
ਸਰਕਾਰ ਤੋਂ ਇਹੀ ਮੰਗ ਕਰਦੇ ਹਾਂ ਜੀ, ਜੋ ਖਰਚਾ ਸਾਨੂੰ ਦਿੱਤਾ ਜਾਵੇ।
ਤੇ ਪਹਿਲਾਂ ਵੀ ਫਸਲ ਲਾਈ ਸੀ ਕੋਈ, ਪਹਿਲਾਂ ਵੀ ਇਸ ਤਰ੍ਹਾਂ ਹੋਇਆ ਸੀਗਾ?
ਨਹੀਂ, ਅੱਗੇ ਕਦੇ ਨਹੀਂ ਹੋਇਆ ਜੀ। ਅੱਗੇ ਹਰੇਕ ਸਾਲ ਅੱਗ ਲਾ ਕੇ ਬੀਜਦੇ ਹਾਂ, ਐਤਕੀ ਪਹਿਲੇ ਸਾਲ ਬਿਨਾਂ ਅੱਗ ਤੋਂ ਬੀਜੀ ਹੈ ਜੀ।
ਕੋਈ ਸਾਰੀ ਪਰਾਲੀ ਨੂੰ ਅੱਗ ਲਾਉਂਦੇ?
ਹਾਂਜੀ ਹਾਂ।
ਐਤਕੀ ਬਿਨਾਂ ਅੱਗ ਤੋਂ ਲਾਈ ਤਾਂ ਕਰਕੇ ਪ੍ਰੋਬਲਮ ਆ ਰਹੀ।
ਹਾਂਜੀ ਹਾਂ।
ਹੋਰ ਵੀ ਆਲੇ ਦੁਆਲੇ ਪਿੰਡ ਤੱਖਰਾਂ ਵਿੱਚ ਹੋਰ ਕਿਸਾਨਾਂ ਦੀ ਪ੍ਰੋਬਲਮ ਆਈ?
ਹੋਰ ਵੀ ਤਿੰਨ ਚਾਰ ਕਿਸਾਨਾਂ ਦੀ ਹੋਈ ਹੈ ਜੀ, ਪਿੰਡ ਪੂਨੀਆ 'ਚ ਵੀ ਹੋਈ ਹੈ ਜੀ।
ਕਿੰਨਾ ਕੁ ਨੁਕਸਾਨ ਹੈ ਜੀ?
ਨੁਕਸਾਨ ਅੱਠ ਹਜ਼ਾਰ ਰੁਪਏ, ਦਸ ਅੱਠ ਤੋਂ ਦਸ ਹਜ਼ਾਰ ਰੁਪਏ ਕਿੱਲੋ।
ਕਿੰਨੇ ਕਿੱਲੇ ਨੇ ਤੁਹਾਡੇ?
ਸਤਾਰਾਂ ਏਕੜ ਹੋ ਗਈ।
ਤੁਸੀਂ ਅੱਜ
ਜਿਹੜੀਆਂ ਸਰਕਾਰਾਂ ਦਾਅਵੇ ਕਰਦੀਆਂ ਨੇ ਵੱਡੇ ਵੱਡੇ, ਅਸੀਂ ਕਿਸਾਨ ਦੇ ਹਿਤੈਸ਼ੀ ਹਾਂ, ਅਸੀਂ ਕਿਸਾਨਾਂ ਦੇ ਨਾਲ ਆ, ਅੱਜ ਜਿਹੜੀ ਸੈਟਲਾਈਟ ਦੇਖ ਕੇ ਸਰਕਾਰਾਂ ਦੇ ਜਿਹੜੇ ਨੁਮਾਇੰਦੇ ਆ, ਖੇਤੀਬਾੜੀ ਅਫਸਰ ਆ ਜਾਂ ਪੁਲਿਸ ਕਰਮਚਾਰੀ ਆ, ਖੇਤਾਂ 'ਚ ਭੱਜੇ ਆਉਂਦੇ ਸੀ ਸੈਟਲਾਈਟ ਦੇਖ ਕੇ। ਅੱਜ ਕਿਸਾਨ ਦੇ ਫੋਨ ਕਰਨ ਦੇ ਬਾਵਜੂਦ ਵੀ ਖੇਤ 'ਚ ਆ ਕੇ ਉਹਨਾਂ ਨੇ ਕਿਸਾਨ ਦੀ ਸਾਰ ਨਹੀਂ ਲਈ। ਸਤਾਰਾਂ ਏਕੜ ਇੱਕ ਕਿਸਾਨ ਦੀ ਫਸਲ ਮਤਲਬ ਸਵਾਏ ਸਮਝੋ ਵੀ ਹੋਗੀ ਕਿਸਾਨ ਲਈ ਤਾਂ ਸਵਾਏ ਆ ਉਹ। ਅੱਠ ਤੋਂ ਦਸ ਹਜ਼ਾਰ ਪ੍ਰਤੀ ਏਕੜ ਉਹਦਾ ਖਰਚਾ ਆਇਆ ਤੇ ਹੁਣ ਜਦੋਂ ਦੁਬਾਰਾ ਬੀਜਣੀ ਆ ਤੇ ਉਹ 'ਤੇ ਵੀ ਖਰਚਾ ਆਉਣਾ ਤੇ ਉਹਦਾ ਪ੍ਰਤੀ ਏਕੜ ਝਾੜ ਵੀ ਘਟਣਾ। ਤੇ ਸਰਕਾਰਾਂ ਕਹਿੰਦੀਆਂ ਨੇ ਪਰਾਲੀ ਨੂੰ ਮਰਜ ਕਰੋ ਵਿੱਚ, ਕਿਸਾਨ ਨੇ ਮਰਜ ਵੀ ਕਰੀ, ਗੱਠਾਂ ਵੀ ਬਣਾਈਆਂ, ਉਸ ਦੇ ਬਾਵਜੂਦ ਵੀ ਅੱਜ ਇਹ ਪ੍ਰੋਬਲਮ ਆ ਗਈ ਕਿ ਕਿਸਾਨ ਨੂੰ ਸਤਾਰਾਂ ਏਕੜ ਆਪਣੀ ਪੈਲੀ ਆ ਜੋ ਕਣਕ ਉਹ ਵਾਹ ਕੇ ਬੀਜਣੀ ਪੈ ਗਈ ਦੁਬਾਰਾ। ਹੋਰ ਵੀ ਇੱਥੇ ਬਹੁਤ ਕਿਸਾਨ ਖੜ੍ਹੇ ਨੇ ਤੱਖਰਾਂ ਪਿੰਡ ਦੇ, ਉਹਨਾਂ ਦੇ ਵੀ ਇਹ ਪ੍ਰੋਬਲਮ ਆਈ ਆ। ਸਰਕਾਰਾਂ ਤੋਂ ਮੰਗਾਂ ਤਾਂ ਅਸੀਂ ਬਹੁਤ ਕਰਦੇ ਆ ਜੀ। ਹੁਣ ਕਿਸਾਨ ਵੀਰ ਨੂੰ ਵੀ ਪੁੱਛ ਲਿਆ ਜਾਂਦਾ ਵੀ ਤੁਹਾਡੀ ਸਰਕਾਰ ਤੋਂ ਮੰਗ ਕੀ ਆ। ਮੰਗਾਂ ਤਾਂ ਸਰਕਾਰਾਂ ਨੂੰ ਪਤਾ ਹੀ ਆ ਜੀ। ਸਰਕਾਰਾਂ ਨੇ ਜੋ ਇਹ ਸਾਡੇ ਗਲ ਪਾਏ ਨੇ ਸਿਆਪੇ, ਜੋ ਸਾਤੋਂ ਨਹੀਂ ਹੋਣੇ ਝੱਲ ਹੁੰਦੇ, ਸਰਕਾਰਾਂ ਨੂੰ ਸਭ ਦੀਂਦਾ ਵੀ ਕੀ ਹੋ ਰਿਹਾ। ਖੇਤੀਬਾੜੀ ਮਹਿਕਮੇ ਵਾਲੇ ਹੁਣ ਤੱਕ
ਪਹਿਲੀ ਗੱਲ ਤਾਂ ਸਾਡੇ ਕੋਲ ਇੱਦਾਂ ਦੀ ਕੋਈ ਸ਼ਿਕਾਇਤ ਆਈ ਨਹੀਂ ਹੈਗੀ। ਮੀਡੀਆ ਦੇ ਰਾਹੀਂ ਮੈਨੂੰ ਪਤਾ ਲੱਗਿਆ, ਮੈਨੂੰ ਦੀਪਕ ਵੀਰ ਜੀ ਦਾ ਫੋਨ ਆਇਆ ਸੀਗਾ ਇੱਦਾਂ ਕੁਛ ਹੋਇਆ, ਅਤੇ ਕਿਸਾਨ ਵੱਲੋਂ ਸ਼ਿਕਾਇਤ ਆਉਂਦੀ ਮੌਕੇ 'ਤੇ ਜਾ ਕੇ ਅਸੀਂ ਮੁਆਇਨਾ ਕਰ ਲਵਾਂਗੇ।
ਨਹੀਂ, ਕਿਸਾਨ ਸੁਰਜੀਤ ਸਿੰਘ ਨੇ ਆਰੋਪ ਲਗਾਏ ਆ।
ਹਾਂਜੀ।
ਉਹ ਕਹਿੰਦੇ ਵੀ ਅਸੀਂ ਕਿੰਨੀ ਵਾਰ ਫੋਨ ਵੀ ਕੀਤਾ ਇਹਨਾਂ ਨੂੰ ਅਤੇ ਉਹ ਕਹਿੰਦੇ ਵੀ ਅਸੀਂ ਅੱਗ ਬੁਝਾਉਣ ਵਾਲੇ ਪਾਸੇ ਆਏ ਹੋਏ ਹਾਂ, ਵੀ ਅਸੀਂ ਬਾਅਦ 'ਚੋਂ ਦੇਖਦੇ ਹਾਂ, ਅਤੇ ਪਰ ਕਹਿੰਦੇ ਮੌਕੇ 'ਤੇ ਕੋਈ ਨਹੀਂ ਪਹੁੰਚਿਆ ਹੈਗਾ ਗਾ।
ਅੱਛਾ ਜੀ। ਚਲੋ ਜੇ ਕਿਸਾਨ ਕੋਲ ਕੋਈ ਫੋਨ ਕਾਲ ਰਿਕਾਰਡ ਹੈਗਾ ਸਾਨੂੰ ਦਿਖਾ ਦੇਵੇ, ਪਰ ਮੈਨੂੰ ਕੋਈ ਵੀ ਮਿਸ ਕਾਲ ਜਾਂ ਇੱਦਾਂ ਦੀ ਕਾਲ ਨਹੀਂ ਆਈ ਹੈਗੀ।
ਅਤੇ ਅਤੇ ਉਸ ਤੋਂ ਬਾਅਦ ਉਹ ਪਰਾਲੀ ਕਹਿੰਦੇ ਵੀ ਅਸੀਂ ਇਸ ਵਾਰ ਪਰਾਲੀ ਨਹੀਂ ਜ- ਜਲਾਈ ਗਈ।
ਅੱਛਾ ਜੀ।
ਪਰਾਲੀ ਜਲਾਉਣ ਤੋਂ ਬਿਨਾਂ ਖੇਤ ਇਹ ਕਣਕ ਬੀਜੀ ਸੀ। ਅੱਜ ਪੱਚੀ ਦਿਨ ਦੀ ਕਣਕ ਹੋ ਗਈ ਸੀ, ਕਹਿੰਦੇ ਵੀ ਸੁੰਡੀ ਪੈ ਗਈ ਉਹਨੂੰ, ਜਿਹਦੇ ਨਾਲ ਉਹ ਡਾਊਨ ਹੋਣੀ ਸ਼ੁਰੂ ਹੋ ਗਈ।
ਨਹੀਂ, ਮਾਛੀਵਾੜੇ ਦੇ ਵਿੱਚ ਸੱਠ ਪਰਸੈਂਟ ਜਿਹੜੇ ਖੇਤਾਂ ਦੇ ਵਿੱਚ ਪਰਾਲੀ ਮਿਕਸ ਹੋਈ ਹੈ, ਚਾਲੀ ਪਰਸੈਂਟ ਬੇਲਰ ਦੇ ਨਾਲ ਗੱਠਾਂ ਚੁਕਾਈਆਂ ਹੈ। ਕਿਸੇ ਵੀ ਖੇਤ 'ਚ ਇੱਦਾਂ ਦੀ ਦਿੱਕਤ ਨਹੀਂ ਆਈ ਹੈਗੀ ਸੁੰਡੀ ਵਾਲੀ, ਕਿਉਂਕਿ ਇਸ ਵਾਰ ਨਾ ਮੌਸਮ ਵੀ ਵਧੀਆ ਰਿਹਾ ਹੈ ਅਤੇ ਕੋਈ ਵੀ ਇੱਦਾਂ ਦੀ ਸ਼ਿਕਾਇਤ ਆਈ ਨਹੀਂ ਹੈਗੀ। ਸੁਰਜੀਤ ਸਿੰਘ ਜਿਹੜੇ ਫਾਰਮਰ ਦੀ ਤੁਸੀਂ ਗੱਲ ਕਰਦੇ ਹੋ, ਨਾ ਹੀ ਮੈਨੂੰ ਕੋਈ ਕਾਲ 'ਤੇ ਜਾਂ ਦਫ਼ਤਰ ਆ ਕੇ ਵੀ ਕੋਈ ਸ਼ਿਕਾਇਤ ਨਹੀਂ ਆਈ।
ਇਹਨਾਂ ਨੇ ਸਤਾਰਾਂ ਕਿੱਲੇ ਇਹਨਾਂ ਨੇ ਖੁਦ ਵਾਹ ਤੇ ਅਤੇ ਬਾਕੀ ਹੋਰ ਉੱਥੇ ਕਿਸਾਨ ਵੀ ਸੀ ਜਿਨ੍ਹਾਂ ਨੇ ਦੋ ਦੋ ਕਿੱਲੇ ਜਾਂ ਤਿੰਨ ਤਿੰਨ ਕਿੱਲਿਆਂ 'ਚ ਹੈਗੀ ਹੈ ਇਹ ਪ੍ਰੋਬਲਮ, ਉਹ ਵੀ ਆਪਣੀ ਕਣਕ ਵਾਹ ਰਹੇ ਨੇ।
ਅੱਛਾ ਜੀ। ਅੱਛਾ ਜੀ।
ਅਤੇ ਉਹ ਸਾਰਾ ਕਹਿ ਰਹੇ ਆ ਵੀ ਸਾਡੇ ਕੋਲ ਮਹਿਕਮਾ ਕੁਛ ਕੋਈ ਵੀ ਨਹੀਂ ਪਹੁੰਚਿਆ ਹੈਗਾ।
ਕੋਈ ਗੱਲ ਨਹੀਂ ਜੀ, ਮੈਨੂੰ ਤੁਹਾਡੇ ਜ਼ਰੀਏ ਪਤਾ ਲੱਗਿਆ, ਕਿਸਾਨਾਂ ਵੱਲੋਂ ਸਾਨੂੰ ਕੋਈ ਸ਼ਿਕਾਇਤ ਜਾਂ ਇੱਦਾਂ ਦੀ ਫੋਨ ਕਾਲ ਨਹੀਂ ਆਇਆ ਹੈਗਾ। ਤੁਹਾਡੇ ਕਹੇ 'ਤੇ ਅਸੀਂ ਵਿਜ਼ਿਟ ਕਰ ਲਵਾਂਗੇ। ਹਾਂਜੀ।
ਤੁਸੀਂ ਇੱਕ ਜਵਾਬ ਦਿਓ ਵੀ ਇਹ ਵਾਕਈ ਪਰਾਲੀ ਕਰਕੇ ਹੋਇਆ ਵੀ ਪਰਾਲੀ ਨਾ ਜਲਾਉਣ ਕਰਕੇ ਹੋਇਆ ਜਾਂ ਪਰਾਲੀ ਕੀ ਕੀ ਕਾਰਨ ਹੋ ਸਕਦਾ ਸੁੰਡੀ ਲੱਗਣ ਦਾ ਉਹਨੂੰ?
ਜਿਹੜੇ ਖੇਤਾਂ ਦੀ ਤੁਸੀਂ ਗੱਲ ਕਰਦੇ ਹੋ, ਜਿੰਨਾ ਕੁ ਮੈਂ ਦੌਰਾ ਕੀਤਾ ਹੈ ਪਹਿਲਾਂ ਹੈ ਨਾ, ਅਸੀਂ ਪਿਛਲੇ ਡੇਢ ਮਹੀਨੇ ਤੋਂ ਫੀਲਡ 'ਚ ਹਾਂ। ਇਹਨਾਂ ਖੇਤਾਂ ਵਿੱਚ ਪਹਿਲਾਂ ਉਹਨਾਂ ਨੇ ਗੱਠਾਂ ਚਕਾਈਆਂ ਹੋਈਆਂ ਪਰਾਲੀ ਦੀਆਂ, ਪਰਾਲੀ ਦੇ ਵਿੱਚ ਬਿਜਾਈ ਓ ਨਹੀਂ ਕੀਤੀ ਹੈਗੀ। ਫਿਰ ਵੀ ਅਸੀਂ ਮੌਕੇ 'ਤੇ ਜਾ ਕੇ ਦੇਖ ਲਾਂਗੇ ਵੀ ਕੀ ਪ੍ਰੋਬਲਮ ਆ।
ਪਰ ਉਹ ਤਾਂ ਕਹਿ ਰਹੇ ਜੀ ਪਰਾਲੀ ਅਸੀਂ ਵਿੱਚ
ਉਹ ਚਲੋ ਪਰਾਲੀ ਵਿੱਚ ਪਈ ਹੋਊਗੀ, ਜੇ ਪਰਾਲੀ ਦੇ ਵਿੱਚ ਕੀਤਾ ਹੈ। ਤੁਸੀਂ ਵੀਡੀਓ ਬਣਾਈ ਹੈ, ਤੁਸੀਂ ਵੀਡੀਓ 'ਚ ਦੇਖ ਲਓ ਵੀ ਉੱਥੇ ਮਿੱਟੀ ਦਿਖਦੀ ਹੈ ਕਿ ਪਰਾਲੀ ਦਿਖਦੀ ਹੈ।
ਕਿਤੇ ਨਾ ਕਿਤੇ ਮਾੜਾ ਮੋਟਾ ਤਾਂ ਦਿਖੇ ਰਹੇ।
ਹਾਂ, ਪਰਾਲੀ ਦਾ ਕੋਈ ਡੱਕਾ ਤਾਂ ਦਿਖੂਗਾ ਤੁਹਾਨੂੰ ਨਾ, ਜੇ ਪਰਾਲੀ ਦੇ ਵਿੱਚ ਆ। ਉਹ ਅਸੀਂ ਮੌਕੇ 'ਤੇ ਜਾ ਕੇ ਮੁਆਇਨਾ ਕਰਕੇ ਫਿਰ ਦੱਸ ਸਕਦੇ ਹਾਂ।
ਤੇ ਮਹਿਕਮਾ ਅੱਗੇ ਉਹਨਾਂ ਲਈ ਕੀ ਉਹ ਮੁਆਵਜ਼ਾ ਮੰਗ ਰਹੇ ਵੀ ਸਾਡਾ ਅੱਠ ਤੋਂ ਦਸ ਹਜ਼ਾਰ ਪਰ ਏਕੜ ਦਾ ਖਰਚਾ ਹੋਇਆ ਤੇ ਹੁਣ ਸਾਨੂੰ ਦੁਬਾਰਾ ਫੇਰ ਬੀਜਣੀ ਪੈਣੀ ਆ ਕਣਕ। ਤੇ ਮੈਂ
ਕੋਈ ਗੱਲ ਨਹੀਂ, ਉਹ ਤਾਂ ਫਿਰ ਅਸੀਂ ਮੌਕੇ 'ਤੇ ਜਾ ਕੇ ਮੁਆਇਨਾ ਕਰਕੇ ਦੇਖ ਲੈਂਦੇ ਹਾਂ ਵੀ ਕੀ ਪ੍ਰੋਬਲਮ ਅਸਲੀ ਕੀ ਆ, ਕੋਈ ਸਪਰੇਅ ਗਲਤ ਹੋਈ ਆ ਜਾਂ ਕੋਈ ਸੁੰਡੀ ਦਾ ਹਮਲਾ ਜਾਂ ਕੀ ਆ। ਕਿਉਂਕਿ ਜੀ ਪਹਿਲੀ ਗੱਲ ਤਾਂ ਜੇ ਸਾਡੇ ਕੋਲ ਸ਼ਿਕਾਇਤ ਕਰਕੇ ਫਿਰ ਅਸੀਂ ਉਹਨਾਂ ਨੂੰ ਸੁਝਾਅ ਦਿੰਦੇ ਨੇ ਵੀ ਜੇ ਸੁੰਡੀ ਪਈ ਆ, ਉਹ ਸਪਰੇਅ ਹੋ ਜਾਂਦਾ ਜੀ, ਚਾਰ ਪੰਜ ਸੌ ਰੁਪਏ ਦੀ ਸਪਰੇਅ ਹੋ ਜਾਂਦੀ ਇੱਕ ਕਿੱਲੇ ਦੀ, ਦਸ ਹਜ਼ਾਰ ਰੁਪਏ ਖਰਚਾ ਤਾਂ ਨਹੀਂ ਹੁੰਦਾ ਹੈਗਾ।
ਤੇ ਤੁਹਾਡੇ ਵੱਲੋਂ ਕੋਈ ਸ਼ਿਕਾਇਤ, ਉਹਨਾਂ ਵੱਲੋਂ ਕੋਈ ਸ਼ਿਕਾਇਤ ਨਹੀਂ ਆਈ ਤੁਹਾਨੂੰ?
ਮੇਰੇ ਕੋਲ ਆਹੀ ਹੁਣ ਤੁਸੀਂ ਉਹ ਦਸ ਪੰਦਰਾਂ ਮਿੰਟ ਪਹਿਲਾਂ ਕਾਲ ਕੀਤੀ, ਉਦੋਂ ਹੀ ਪਤਾ ਲੱਗਿਆ। ਮੈਂ ਸਾਰਾ ਦਿਨ ਤੱਖਰਾਂ ਪਿੰਡ 'ਚ ਸੀਗਾ ਅੱਜ, ਕਿਉਂਕਿ ਦੋ ਤਿੰਨ ਸਟਬਲ ਬਰਨਿੰਗ ਦੇ ਕੇਸ ਸੀਗੇ, ਫਾਰਮਰ ਅੱਗ ਲਾ ਰਹੇ ਸੀ, ਉਹਨਾਂ ਨੂੰ ਹਟਾ ਕੇ ਆਏ ਹਾਂ। ਅਤੇ ਕੋਈ ਵੀ ਦਿੱਕਤ ਨਹੀਂ ਆਈ, ਸੱਠ ਪਰਸੈਂਟ ਬਿਜਾਈ ਹੋਈ ਆ ਮਾਛੀਵਾੜੇ 'ਚ।